ਦਿੰਨਾਨਗਰ ਨੇੜੇ ਪੈਂਦੇ ਪਿੰਡ ਤਮਰਹੀ ਨਹਿਰ ਤੇ ਬਣੇ ਪੁੱਲ ਵਿੱਚ ਵੱਡਾ ਪਾਰ ਪੈਣ ਕਾਰਨ ਨੇੜਲੇ ਪਿੰਡਾਂ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ ਪੁੱਲ ਪ੍ਰਭਾਵਿਤ ਹੋਣ ਤੋਂ ਬਾਅਦ ਹਲਕੇ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪੁੱਲ ਨੂੰ ਪੇਪਾਰ ਨੂੰ ਜਲਦੀ ਠੀਕ ਕੀਤਾ ਜਾਵੇ ਜਿਸ ਤੋਂ ਬਾਅਦ ਮੌਕੇ ਦੇ ਖਾਨਚੇ ਮਿਹਰੀ ਭਾਗ ਦੇ ਬੁਧਾਰੀ ਨੇ ਕੋਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ ਪਰ ਪਿੰਡ ਵਾਸੀਆਂ ਨੇ આરોਪ ਲਗਾਏ ਕਿ ਛੋਟੇ ਪੁੱਲ ਨੇੜੇ ਇੱਕ ਵੱਡਾ ਲੋਹੇ ਦਾ ਪੁੱਲ ਬਣਾਇਆ ਗਿਆ ਹੈ ਜੋ ਅਜੇ ਤੱਕ ਪੀਡਬਲੂਡੀ ਜੇ ਅਧਿਕਾਰੀਆਂ ਨੇ ਸ਼ੁਰੂ ਨਹੀਂ ਕੀਤਾ ਉਹਨਾਂ ਕਹਾ ਕਿ ਛੋਟੇ ਪੁਲ ਵਿੱਚ ਪਾਰ ਪੈਣ ਤੋਂ ਬਾਅਦ ਜਿਹੜੇ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਵੱਡੇ ਪੁਲ ਨੂੰ ਅਵਜਾਈ ਲਈ ਖੋਲ ਦਿੱਤਾ ਜਾਵੇ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜਿਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਵੱਡੇ ਪੁਲ ਨੂੰ ਆਪਣੇ ਆਪ ਹੀ ਖੋਲ ਦਿੱਤਾ ਗਿਆ ਉਹਨਾਂ ਕਹਾ ਕਿ ਪੀ ਡਬਲਯੂ ਡੀ ਅਧਿਕਾਰੀਆਂ ਦੀ ਲਾਪਰਵਾਹੀ ਕਰਕੇ ਵੱਡਾ ਹਾਦਸਾ ਵਾਪਰ ਸਕਦਾ ਹੈ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12000 ਰੁਪਏ ਵਿੱਚ ਪਤਾ ਨੋਟ ਕਰੋ ਸਿਦੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਧਾਰੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ। ਭਣ ਤੁਮਰਾਈਆ ਜੀ ਮੈਂ ਸਤਨਾਮ ਸਿੰਘ ਤੁਮਰਾਈ ਦਾ ਵਾਸੀ ਆ ਸਾਡੀ 72 ਬੱਤ ਸਾਲ ਦੀ ਉਮਰ ਹੋ ਗਈ ਆ ਸਾਡੀ ਹੋਸ ਤੋਂ ਪਹਿਲਾਂ ਦਾ ਪੁਲ ਬਣਿਆ ਜੀ ਇਹ ਬਿਲਕੁਲ ਪੁਲ ਥੱਲੇੋਂ ਖਤਮ ਹੋ ਗਿਆ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ ਜਿਹੜੀ ਸ਼ਰਾਬ ਫੈਕਟਰੀ ਬਣੀ ਆ ਉਹਦੇ ਤੇ ਬਹੁਤ ਬڑے ਬڑے ਤਗੜੇ ਟਾਵਰ ਤੇ ਗੱਡੀਆਂ ਬਹੁਤ ਭਾਰੀ ਗੱਡੀਆਂ ਆਂਦੀਆਂ ਨੇ ਜਿਸ ਕਾਰਨ ਇਹ ਗੱਡੀਆਂ ਦੇ ਕਰ ਚੱਕੀ ਚੋਂ ਕਰਿਆ ਸਲਾਂ ਦੀਆਂ ਗੱਡੀਆਂ 10 ਟੈਰੀ 18 ਟੈਰੀ ਗੱਡੀਆਂ ਆਂਦੀਆਂ ਬਹੁਤ ਜ਼ਿਆਦਾ ਇਹ ਪੋਲ ਬਹੁਤ ਕਮਜ਼ੋਰ ਹੋਇਆ ਜਿਹੜਾ ਪੋਲ ਬਣਿਆ ਨਵਾਂ ਉਹ ਬਿਲਕੁਲ ਹੀ ਖਤਮ ਆ ਪੋਲ ਉਹ ਜਿਸ ਵੇਲੇ ਗੱਡੀ ਲੰਘਦੀ ਹੈ ਜੰਪ ਕਰਦਾ ਇਸ ਕਰਕੇ ਸੈਂਟਰ ਚ ਕਰਾ ਕੇ ਹੋ ਗਿਆ ਸੀ ਨਵਾਂ ਪੋਲ ਜਿਹੜਾ ਬਣਿਆ ਹੁਣ ਲੋਹੇ ਦਾ ਉਹ ਕਰੈਕ ਹੋ ਗਿਆ ਸੀ ਤੇ ਦੂਸਰਾ ਪੋਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ ਸਾਡੇ ਸਰਪੰਚ ਸਾਹਿਬ ਤੁਹਾੜਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫਰਮੇਸ਼ਨ ਦੇ ਕੇ ਤੇ ਮੜ ਕੇ ਜੀਸੀਪੀ ਲਈ ਅਗੇ ਦੂਸਰਾ ਪੁਲ ਚਾਲੂ ਕਰਾਇਆ ਕਿ ਲੱਗਦਾ ਭਾਈ ਉਹ ਪੁਲ ਕਾਫੀ ਦਿਨ ਦਾ ਬਣਦਾ ਕੀ ਉਹ ਖਰਾਬ ਕੋਈ ਉੱਥੇ ਸਹੀ ਨਹੀਂ ਬਣਿਆ ਜਿਹਾ ਕਿਉਂ ਕਿਹੜਾ ਜੀ ਜਿਹੜਾ ਨਵਾਂ ਪੁਲ ਬਣਿਆ ਉਹ ਜੇ ਹੁਣ ਬਣਾਇਆ ਵਾ ਬਿਲਕੁਲ ਹੀ ਬੇਕਾਰ ਬਣਿਆ ਵਿਚ ਵਿੱਚ ਹੇਰਾ ਫੇਰੀ ਲੁੱਟ ਖੋਚੜ ਬੜੀ ਹੋਈ ਆ ਸਾਰਾ ਮਾਲ ਮਟੀਰੀਅਲ ਖਾ ਗਏ ਆ ਕੱਖ ਨਹੀਂ ਬਣਿਆ ਪੁਲ ਪੁਲ ਜ਼ਿੰਮੇਵਾਰ ਕੌਣ ਆ ਜ਼ਿੰਮੇਵਾਰ ਸਰਕਾਰ ਜ਼ਿੰਮੇਵਾਰ ਆ ਜਿਹੜਾ ਬਣਾਇਆ ਵਾ ਮਹਕਮਾ ਪੀਡਬੀ ਪੀਡਬੀ ਏ ਜ਼ਿੰਮੇਵਾਰ ਆ ਜਿਹਨਾਂ ਠੇਕੇਦਾਰ ਨੇ ਬਣਾਇਆ ਵਾ ਉਹ ਜ਼ਿੰਮੇਵਾਰ ਆ ਸੈਂਟਰ ਦੇ ਵਿੱਚੋਂ ਕੰਬਦਾ ਪਿਆ ਪੁਲ ਜਿਵੇਂ ਗੱਡੀ ਜਾਂਦੀ ਆ ਸੈਂਟਰ ਵਿੱਚ ਪੂਰਾ ਕੰਬਦਾ ਪਿਆ ਇਹ ਪੁਲ ਰੁੜਨ ਕਰਕੇ ਫਿਰ ਕੋ ਦੁਬਾਰਾ ਖੋਲੇ ਪੁਲ ਇਹ ਪੁਲ ਜਿਖਲੇ ਰੁੜ ਗਿਆ ਤੇ ਫਿਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ ਐਡਿਓ ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਕਿਹਾ ਵਾ ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਜੀ.ਐਸ.ਪੀ. ਲੈ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਮੈਂ ਕਿਹਾ ਕੋਈ ਬੰਦਾ ਨਹੀਂ ਆਇਆ ਸਰਪੰਚ ਸਾਹਿਬ ਬਹੁਤ ਹੀ ਨਾਈਸ ਆਦਮੀ ਸਰੇ ਮੁਸ਼ਕਲੇ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ ਇੱਕ ਸਾਲ ਤੋਂ ਲਗਭਗ ਚਾਲੂ ਕਰਤਾ ਰੈਨਿੰਗ ਚ ਹੀ ਪਰ ਇਹ ਬ੍ਰਿਜ ਚ ਕੁਝ ਪ੍ਰੋਬਲਮ ਆਹੀ ਬ੍ਰਿਜ ਚ ਕੀ ਕੀਤਾ ਵੀ ਇੱਕ ਮਹੀਨਾ ਜਦੋਂ ਇਹ ਇਹਦੀ ਓਪਨਿੰਗ ਕੀਤੀ ਹੈ ਇੱਕ ਮਹੀਨੇ ਬਾਅਦ ਇਹਨਾਂ ਬੰਦ ਕਰਤਾ ਇਹਦੇ ਵਿੱਚ ਕੁਝ ਕਰੈਕ ਆ ਗਈ ਸੀ ਕਰੈਕ ਆਉਣ ਤੋਂ ਬਾਅਦ ਇਹ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ 6 ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ ਬ੍ਰਿਜ ਨੂੰ ਬੰਦ ਰੱਖਿਆ ਗਿਆ ਸੀ ਵਾਰ-ਵਾਰ ਆਪਾਂ ਐਸ ਡੀਓ PWD ਰਗਵਖ ਹਜੂਰੀਆਂ ਜਦੋਂ ਟਾਈ ਅਪ ਕਰਨੇ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸਨੇ ਆ ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰਦੇ ਇਹ ਜਿਹੜੀ ਹੈਵੀ ਟ੍ਰਾਫਿਕ ਹੈ ਇਹ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਸੀ ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਹੈ ਤੇ ਮਨਿਆਦ ਪੂਰੀ ਹੋ ਚੁੱਕੀ ਹੈ ਇੱਥੋਂ ਹੈਵੀ ਟ੍ਰਾਫਿਕ ਕਰਨ ਸਾਈਡ ਜਿਹੜੀ ਇਹ ਜਿਹੜੀ ਹੈ ਜਿਹੜੀ ਸਾਈਡਾਂ ਜਿਹੜੀਆਂ ਹੁੰਦੀਆਂ ਅਪਰੋਚਾ ਵੱਧੀਆਂ ਹੁੰਦੀਆਂ ਇਹ ਜਿਹੜੀ بارش ਕਾਰਨ ਜਿਹੜੀ ਜਿਹੜੀ ਇੱਥੋਂ ਰੋਡ ਪਿਆ ਹੀ ਇਹ ਆਸ-ਆਸਾ ਪਾਣੀ ਜਿਆਦਾ ਹੋਣ ਕਰਕੇ ਬਰਸਾਤੀs ਇੰਨਾ ਕਰਕੇ ਪਾਣੀ ਜਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਹੀ ਇੱਥੋਂ ਕੱਲ ਕਾਫੀ ਨੁਕਸਾਨ ਹੋ ਸਕਦਾ ਹੈ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ ਆਪਾਂ ਚਾਲੂ ਕੀਤਾ ਜੀ ਇਹ ਸਾਰ ਅਸੀਂ ਆਪ ਸ਼ਾਮ ਨੂੰ 6 ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ ਕੋਈ ਵੀ ਮਹਿਕਮਾ ਵੱਲੋਂ ਉਹਨਾਂ ਵੱਲੋਂ ਪੀ ਡਬਲਯੂ ਡੀ ਵੱਲੋਂ ਨਹੀਂ ਆਇਆ ਫਿਰ ਆਪਾਂ ਜੀਐਸਪੀ ਖੁਦ ਮਗਾ ਕੇ ਮੈਸਡੀਓ ਸਾਹਿਬ ਨੂੰ ਕਹਿ ਦਿੱਤਾ ਤੇ ਅਸੀਂ ਆਏ ਹੁਣ ਖੁਦ ਚਾਲੂ ਕਰ ਲੱਗੇ ਆ ਫਿਰ ਕੱਲ ਨੂੰ ਕਹੋ ਨਾ ਕਿ ਕੋਈ ਇਰਤੇ ਤੁਹਾਡੇ ਤੋਂ ਐਕਸ਼ਨ ਆਣਾ ਪਰ ਇੱਥੇ ਹਾਸਾ ਹੋਣ ਦਾ ਖਤਰਾ ਹੈ ਇੱਥੋਂ ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਇਹ ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹ ਦੇ ਕਰਕੇ ਇਹ ਕਿਉਂ ਨਹੀਂ ਬੋਲਦੇ ਵਡਾ ਬੋਲ ਇਹ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੈ ਹੁਗਾ ਸਾਨੂੰ ਕਾਰਨ ਕਿ ਵੀ ਸਾਡ ਨੂੰ ਤੇ ਇੰਨਾ ਮੁਸ਼ਕਲ ਹੋ ਗਈ ਹੈ ਤੇ ਸਾਡੂ ਇੰਨਾ ਇੱਥੋਂ ਗੱਡੀਆਂ ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ ਜੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ ਇੰਨੀਆਂ ਗੱਡੀਆਂ ਇੰਨੇ ਟਰੈਫਿਕ ਆ ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ-ਅੱਧਾ ਘੰਟਾ ਜਦੋਂ ਟਰੈਫਿਕ ਹੋ ਜਾਂਦੀ ਸਾ ਬਿਲਕੁਲ ਸਰ ਇਹ ਨੁਕਸਾਨ ਉਹਨਾਂ ਕਾਰਨ ਹੀ ਹੋਇਆ ਜੇਕਰ ਇਹ ਬ੍ਰਿਜ ਦੇ ਹੈ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਸੀ। ਪਲਾਈ ਚੱਲਣ ਨਾਲ ਥੋੜਾ ਜਹਾ ਡੇਨਰੀ 1 ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਰਾ ਜਾਇਆ ਵਾ ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਆਪਾਂ ਠੇਕੇਦਾਰ ਨੂੰ ਲੋਡ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ ਇੱਥੇ ਵਾਇਰ ਕ੍ਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਿਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ ਵਿਦਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ ਬਾਕੀ 2-3 ਦਿਨਾਂ ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ ਟੁੱਟਾਂ ਵੀ ਕਿਉਂ ਆ ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ ਨਹੀਂ ਪਹਿਲਾਂ ਤਾਂ ਕੋਈ ਡਰ ਨਹੀਂ ਹੈ ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ ਟੁੱਟਣ ਦਾ ਪਤਾ ਨਹੀਂ ਹੁੰਦਾ ਇਹ ਜਿਹੜੀ ਪਟਰੀ ਹੈ ਕੱਚੀ ਹੁੰਦੀ ਹੈ ਇਸ ਕਰਕੇ ਥੋੜੀ ਰਿਜ਼ਨ ਹੋ ਗਈ ਹੈ ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਐਨਐਸਐਲ ਲੈਵਲ ਕਾਫੀ ਹੈ ਹੀ ਆ ਸਟੈਗ ਦੇ ਇੱਕ ਲੱਗੇ ਆ ਪੱਥਰ ਦੇ ਕ੍ਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕ੍ਰੇਟ ਦਾ ਪੁਲ ਪਹਿਲਾਂ ਵੀ ਮਾੜਾ ਜਿਹਾ ਤੋਂ ਆਵਾਜ਼ ਨੰਗਦੀ ਸੀ ਦੂਜਾ ਪੁਲ ਚੱਲੂ ਨਹੀਂ ਕੀਤਾ ਦੂਸਰਾ ਪੁਲ B&R ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ ਫਿਲਹਾਲ 2-3 ਦਿਨਾਂ ਦਾ ਉਹ ਸਟਾਰਟ ਆ ਕੱਲ ਤੋਂ ਉਹਨਾਂ ਨੇ ਮੇਰੇ ਖਾਸ ਸਟਾਰਟ ਕਰਤਾ ਉਹ ਉਹਨਾਂ ਨੂੰ ਐਂਡ ਤੇ ਆ ਪਾਣੀ ਦੀ ਸਪਲਾਈ ਜਿਹੜੀ ਥੋੜੀ ਜੀ ਘਟ ਕਰਾਈ ਹੈ ਪਿੱਛੋਂ ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ ਪਰ ਇਹੋ ਜਿਹੜੀ ਚੱਲਦੀ ਵੀ ਹੈ ਟ੍ਰੈਫਿਕ ਹੀ ਚੱਲ ਰਹੀ ਹੈ B&R ਦੇ ਬ੍ਰਿਜ ਹੱਥੋਂ ਕੋਈ ਪ੍ਰੋਬਲਮ ਨਹੀਂ ਹੈ ਬਾਕੀ ਜਿਹੜਾ ਪੁਲ ਹੈਗਾ 1965 ਦਾ ਬਣੇ ਦਾ ਉਹ ਉਹ ਜਿਹੜਾ ਪੀਡੂ ਡਿਪਾਰਟਮੈਂਟ ਖਲਾਇਆ ਜਾਂ ਤੁਸੀਂ ਖਲਾਇਆ ਆਪਣੇ ਵਿੱਚ ਉਹ ਵੀ ਐਨਡਰ ਨੇ ਖਲਾਇਆ ਵਾ ਉਹ ਐਸਸੀ ਨਹੀਂ ਖਲਾਇਆ ਐਸਸੀ ਆਪਣਾ ਬੋਲੋ ਆਪਣਾ ਪ੍ਰੋਗਰੈਸ ਮੇਅਰਲੀ ਬੰਦ ਕਰਤਾ ਇਹ ਪ੍ਰੋਬਲਮਾਂ ਕਰਕੇ ਖਲਾਇਆ ਤੁਸੀਂ ਬੋਲੋ ਹਾਂ ਹਾਂ ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲਤਾ ਕਿ ਤੁਸੀਂ ਸ਼ਮਸ਼ੀ ਕਰਾਈ ਪੁਲ ਖੁੱਲ ਜਾਵੇ ਹਾਂ ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ ਉਹ ਖਲਾਹਤੇ ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖਲਾਹਤੇ ਬੈਰੀਕੇਡ ਮਤਲਬ ਉਹ ਡਿਪਾਰਟਮੈਂਟ ਲੋਕ ਅੰਗੈਲੀ ਵਤੀ ਕੇ ਵੀ ਇਹਨਾਂ ਬੈਰੀਕੇਡ ਲਾਛਲੇ ਵੀ ਆ ਇਹ ਉਹਨਾਂ ਦੇ ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ ਉਹ ਬੀਐਨਆਰ ਵਾਲਿਆਂ ਦਾ